ਪਿਛਲੇ ਦਿਨੀਂ ਨਾ ਰਿਪੋਰਟ ਆਈ, N C R B ਦਾ ਡਾਟਾ ਇਹ ਕਹਿੰਦਾ ਹੈਗਾ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਵਿਦਿਆਰਥੀ ਜ਼ਿੰਦਗੀ ਹੈਗੀ ਹੈ ਬੱਚਿਆਂ ਦੀ, ਉਹਨਾਂ ਦੇ ਵਿੱਚ ਸੁਸਾਈਡ ਰੇਟ ਆ ਜਿਹੜਾ ਉਹ ਵਧਿਆ ਹੈਗਾ। ਤੇ ਨਵੇਂ ਤਰ੍ਹਾਂ ਦੀ ਆ ਜਿਹੜੀ ਸਟੱਡੀ ਆ ਗਈ, ਨਵੇਂ ਤਰ੍ਹਾਂ ਦੇ ਜਿਹੜੇ ਟੈਸਟ ਆ ਗਏ ਆ, ਉਹਨਾਂ ਟੈਸਟਾਂ ਨੂੰ ਕਲੀਅਰ ਕਰਨ ਦੇ ਲਈ ਹੈ ਜਿਹੜਾ ਲਗਾਤਾਰ ਬੱਚਿਆਂ ਦੇ ਉੱਤੇ ਦਬਾਅ ਪਾਇਆ ਜਾਂਦਾ ਹੈਗਾ। ਇੱਕ ਹੋਰ ਚੀਜ਼ ਹੈ ਆ ਰਹੀ ਹੈਗੀ ਆ ਸਾਹਮਣੇ ਕਿ ਬੱਚਿਆਂ ਨੂੰ ਇਹ ਕਿਹਾ ਜਾ ਰਿਹਾ ਹੈਗਾ ਕਿ ਤੁਸੀਂ ਸਪੈਸੀਫਿਕ ਸਬਜੈਕਟ ਹੀ ਆ ਜਿਹੜੇ ਉਹ ਚੂਜ਼ ਕਰਨੇ ਹੈਗੇ ਆ।
ਜੀ।
ਮਤਲਬ ਇਹ ਉਹਨਾਂ ਦੇ ਮਾਈਂਡ ਦੇ ਵਿੱਚ ਬਿਠਾਇਆ ਜਾ ਰਿਹਾ ਹੈਗਾ ਕਿ ਜੇਕਰ ਬੱਚਾ ਮੈਡੀਕਲ ਕਰ ਰਿਹਾ ਹੈਗਾ ਫੇਰ ਹੀ ਉਹ ਇੰਟੈਲੀਜੈਂਟ ਆ, ਨਾਨ ਮੈਡੀਕਲ ਕਰ ਰਿਹਾ ਹੈਗਾ ਫੇਰ ਹੀ ਇੰਟੈਲੀਜੈਂਟ ਆ, ਜੇਕਰ ਉਹ ਆਰਟਸ ਵਗੈਰਾ ਦੇ ਸਬਜੈਕਟ ਪੜ੍ਹ ਰਿਹਾ ਹੈਗਾ ਫਿਰ ਉਹ ਇੰਟੈਲੀਜੈਂਟ ਨਹੀਂ।
ਇੱਕ ਨਾ ਕਾਰਟੂਨ ਬਣਿਆ ਸੀ
ਜੀ।
ਕਿ ਬੱਚਾ, ਉਹ ਕਾਰਟੂਨ ਦੇ ਚ ਗੱਲ ਛਪੀ ਸੀ ਕਿ ਹਜੇ ਜੋ ਜੋੜਾ ਵਿਆਹਿਆ ਹੈਗਾ ਤੇ ਸਕੂਲ ਚ ਕਾਲ ਆਉਂਦੀ ਹੈ ਕਿ you are late.
ਹੂੰ ਹੂੰ ਹੂੰ
ਕਹਿੰਦੇ ਕਾਹਤੋਂ? ਕਹਿੰਦੇ ਤੁਸੀਂ ਬੱਚਾ ਸਕੂਲ ਚ ਨਹੀਂ ਪਾਇਆ। ਕਹਿੰਦੇ ਅਸੀਂ ਤੇ ਵਿਆਹ ਹੀ ਹੁਣ ਕਰਾਇਆ। ਕਹਿੰਦੇ ਜਲਦੀ ਕਰੋ ਨਾ। ਠੀਕ ਹੈ। ਔਰ ਜਿਹੜਾ ਛੇ ਸਾਲ ਦਾ ਬੱਚਾ ਵੀ ਉਹ ਪੇਟ ਦੇ ਅੰਦਰ ਹੀ ਉਹਦੇ ਕਹਿੰਦੇ ਅਸੈਸਮੈਂਟ ਵੀ ਕਰ ਦਾਂਗੇ ਅਸੀਂ, ਤੁਹਾਡਾ ਬੱਚਾ ਕਿੱਧਰ ਜਾਊਗਾ ਇੱਥੋਂ ਤੱਕ ਅਸੀਂ ਲੈ ਜਾਵਾਂਗੇ, ਕਿਉਂਕਿ ਮੈਨੇਜਮੈਂਟ ਉਹਨਾਂ ਦੀ ਜ਼ਬਰਦਸਤ ਸੀ।
ਜੀ, ਹੂੰ
ਹੁਣ ਇਹ ਹੈਰਾਨ ਸੀ ਕਿ ਮੈਂ ਦਿੱਲੀ 'ਚ ਕਿਸੇ ਦੋਸਤ ਦੇ ਘਰੇ ਬੈਠਾ ਸੀ, ਡਾਕਟਰ ਸੀ ਹੈ ਨਾ, ਉਹ ਉਹ ਮੈਨੂੰ ਦੱਸ ਰਿਹਾ ਸੀ, ਕਹਿੰਦਾ ਛੇਵੀਂ 'ਚ ਜਿਹੜੀ ਸਾਡੀ ਹੈ ਉਹ ਜਿਹੜਾ ਮੈਡੀਕਲ ਵਾਸਤੇ ਐਂਟਰੈਂਸ ਟੈਸਟ ਹੈ ਉਹਦੀ ਤਿਆਰੀ ਕਰ ਰਹੇ ਬੱਚੇ, ਛੇਵੀਂ ਤੋਂ ਸਟਾਰਟ ਕਰਤਾ ਉਹਨਾਂ ਦਾ।
ਹੂੰ ਹੂੰ
ਬੋਝ ਇਸ ਲੈਵਲ ਤੇ ਹੈ ਉਹਨਾਂ ਦਾ ਵੀ ਤਿਆਰੀ ਇੰਨੀ ਪ੍ਰਿਪੇਅਰ ਕਰ ਦਾਂਗੇ ਅਸੀਂ, ਅਸੀਂ ਪੰਜਵੀਂ 'ਚ ਸ਼ੁਰੂ ਕਰ ਦਾਂਗੇ ਇਹਦਾ ਮੈਡੀਕਲ ਟੈਸਟ ਕਲੀਅਰ ਕਰਨ ਵਾਸਤੇ।
ਹੂੰ ਹੂੰ
ਜਿਵੇਂ ਹੁਣ ਆਪਣੇ ਕਹਿ ਰਹੇ ਵੀ ਅਸੀਂ ਆਈਲੈਟਸ ਨਾਲ ਦੀ ਨਾਲ ਹੀ ਸ਼ੁਰੂ ਕਰ ਦਾਂਗੇ ਬਾਹਰ ਜਾਣ ਵਾਸਤੇ, ਹਨਾ, ਅੱਠਵੀਂ 'ਚ ਸਾਡੀ ਆਈਲੈਟਸ ਵੀ ਕਲੀਅਰ ਕਰਾ ਦਾਂਗੇ ਅਸੀਂ।
ਹੂੰ
ਤਾਂ ਉਵੇਂ ਇਹ ਜਿਹੜੀਆਂ ਚੀਜ਼ਾਂ ਐਡਵਾਂਸਮੈਂਟਸ ਵੀ ਜਿਹੜੀਆਂ ਤੁਸੀਂ ਕਰਦੇ ਹੋ ਤਾਂ ਉਹ ਇੱਕ ਐਕਸਟਰਾ ਪ੍ਰੈਸ਼ਰ ਹੈਗਾ ਅਲਟੀਮੇਟਲੀ ਥੋੜਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮਨੁੱਖ ਦਾ ਜਿਹੜਾ ਇਹ ਛੋਟੇ ਛੋਟੇ ਟਰੋਮਾਜ਼ ਨੇ ਇਹ ਇਕੱਠੇ ਕਰੀ ਜਾ ਰਿਹਾ, ਇਕੱਠੇ ਕਰੀ ਜਾ ਰਿਹਾ, ਉਸ ਤਰ੍ਹਾਂ ਦੇ ਬੱਚਿਆਂ ਦੀਆਂ ਪਰਸਨੈਲਿਟੀਜ਼ ਡਿਵੈਲਪ ਹੋ ਰਹੀਆਂ। ਦੇਖੋ ਤੁਸੀਂ ਜਿਹੜੇ ਬੱਚੇ ਹੁਣ ਥੋੜੇ ਇਸ ਤਰ੍ਹਾਂ ਕਰ ਰਹੇ ਆ, ਬਹੁਤ ਸਾਰੇ ਵਾਇਲੈਂਟ ਹੁੰਦੇ ਆ, ਉਹ ਬਚਪਨ 'ਚ ਇਸ ਤਰ੍ਹਾਂ ਨਹੀਂ ਸੀਗੇ, ਬਹੁਤ ਸਾਰੇ ਪਲੇ ਪਲੇ ਪਲੇਫੁਲ ਸੀਗੇ ਬੱਚੇ।
ਹੂੰ
ਹੌਲੀ ਹੌਲੀ ਕਰਕੇ ਇੱਕਦਮ ਤੁਸੀਂ ਉਹਨਾਂ ਦੇ ਸੁਭਾਵਾਂ ਚੇਂਜ ਦੇਖ ਰਹੇ ਹੋ, ਉਹ ਇਕੱਠਾ ਹੋ ਜਾਊਗਾ ਜਦੋਂ ਬਲਸਟ ਹੋ ਜਾਊਗਾ। ਠੀਕ ਹੈ। ਤਾਂ ਇਹ ਸਿਸਟਮ ਜਿਹੜਾ ਚਾਹੇ ਥੋੜਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਿਹੜੇ ਸੁਸਾਈਡਲ ਰੇਟ ਦਾ ਕਾਰਨ ਕਿ ਸਾਨੂੰ ਜਿੱਤਣਾ ਸਿਖਾਇਆ ਜਾ ਰਿਹਾ, ਸਾਨੂੰ ਹਾਰਨਾ ਨਹੀਂ ਸਿਖਾਇਆ ਜਾ ਰਿਹਾ।
ਹੂੰ
ਜਦੋਂ ਰੀਅਲ ਜ਼ਿੰਦਗੀ 'ਚ ਅਸੀਂ ਹਾਰਦੇ ਹਾਂ ਉਦੋਂ ਫਿਰ ਅਸੀਂ ਸੁਸਾਈਡ ਕਰਦੇ ਹਾਂ।
ਜੀ।
ਤੇ ਉਹ ਖੇਡ ਖੇਡ 'ਚ ਸਾਨੂੰ ਸਿਖਾਉਂਦੇ ਸੀ ਵੀ ਹਾਰ ਵੀ ਇੱਕ ਬਹੁਤ ਵੱਡੀ ਚੀਜ਼, ਇਹਨੂੰ ਸੈਕਰੀਫਾਈ ਵੀ ਕਰੋ, ਇਹ ਤੇ ਗਲਤੀ ਵੀ ਕਰੋ, ਇਹ 'ਚ ਰੀਐਨਾਲਿਸਿਸ ਵੀ ਕਰੋ,
ਹੂੰ ਹੂੰ
ਹਨਾ, ਫਿਰ ਤੁਸੀਂ ਦੁਬਾਰਾ ਤੋਂ ਜ਼ੋਰ ਲਾਓ, ਦੁਬਾਰਾ ਫਿਰ ਗੇਮ ਜਿੱਤ ਜਾਓਗੇ ਤੁਸੀਂ।
ਹੂੰ
ਉਵੇਂ ਫਿਰ ਉਹ ਜ਼ਿੰਦਗੀ 'ਚ ਉਵੇਂ ਦੇਖਦਾ ਸੀ।
ਹਾਂਜੀ।
ਹੁਣ ਤਾਂ ਇਹ ਹੈ ਵੀ ਤੁਸੀਂ ਬਾਰ੍ਹਵੀਂ ਤੋਂ ਬਾਅਦ ਬੜਾ ਔਖਾ, ਹੁਣ ਤਾਂ ਫਿਰ ਵੀ ਥੋੜਾ ਜਿਹਾ ਦੁਬਾਰਾ ਬੱਚੇ ਮਾਂ-ਬਾਪ ਨੇ ਜਦੋਂ ਇਹ ਰਿਜ਼ਲਟ ਭਿਆਨਕ ਰਿਜ਼ਲਟ ਦੇਖੇ ਆ, ਹੁਣ ਗਰਾਊਂਡਾਂ ਵੱਲ ਭੱਜੇ ਆ,
ਹੂੰ
ਰਾਈਟ। ਪਹਿਲਾਂ ਤਾਂ ਇਹ ਸੀ ਕਿ ਗਰਾਊਂਡ 'ਚੋਂ ਬੱਚੇ ਖਤਮ ਹੋ ਗਏ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਤੱਕ ਦਾ ਯੁੱਗ ਇਹ ਸੀ, ਸਕੂਲਾਂ 'ਚ ਕਰੋਨਾ ਤੋਂ ਪਹਿਲਾਂ ਸਕੂਲਾਂ 'ਚ ਗਰਾਊਂਡਾਂ 'ਚ ਬੱਚੇ ਨਹੀਂ ਮਿਲਦੇ ਸੀ ਖੇਡਣ ਵਾਲੇ। ਹੁਣ ਦੁਬਾਰਾ ਤੋਂ ਯੁੱਗ ਜਿਹੜੇ ਅਵੇਅਰ ਪੇਰੈਂਟਸ ਸੀ ਜਾਂ ਮੈਡੀਕੋ ਸੀ ਸਾਰੇ, ਉਹਨਾਂ ਨੇ ਸੋਚਿਆ ਯਾਰ ਇਸ ਗਲਤ ਕਦਮ ਚੱਕ ਲਿਆ ਇਸ ਤਾਂ ਬੱਚਿਆਂ ਨੂੰ, ਕਿਉਂਕਿ ਉਹ ਆਪ ਸਫਰ ਕਰ ਉਹ ਉਹ ਪੀੜ੍ਹੀ ਉਹ ਸੀ ਜਿਹੜੀ ਉਹ ਪੈਦਾ ਹੋਈ ਉਸ ਸਟ੍ਰੈਸ ਦੇ ਵਿੱਚੋਂ, ਉਹ ਮੈਰਿਡ ਹੋਏ, ਫਿਰ ਉਹਨਾਂ ਨੇ ਐਨਾਲਿਸਿਸ ਕੀਤਾ ਵੀ ਸਾਡੀ ਜ਼ਿੰਦਗੀ ਨੂੰ ਤਬਾਹ ਕਿਸ ਚੀਜ਼ ਨੇ ਕੀਤਾ ਯਾਰ, ਅਸੀਂ ਆਪਣੇ ਬੱਚੇ ਤੇ ਉਹ ਪ੍ਰੈਸ਼ਰ ਨਹੀਂ ਬਣਾਉਣਾ ਚਾਹੁੰਦੇ ਤੇ ਹੁਣ ਵੀ ਕਈ ਪੇਰੈਂਟ ਜਿਹੜੇ ਉਹ ਨੱਬੇ ਤੋਂ ਪਿੱਛੇ ਜਿਹੜੇ ਸੂਈ ਵਾਲੀ ਲੈ ਕੇ ਪਏ ਹੋਏ ਆ, ਉਹ ਮਾਂ-ਬਾਪ ਨੇ ਜਿਨ੍ਹਾਂ ਨੇ ਕਦੇ ਸੱਠ ਪਰਸੈਂਟ ਮਾਰਕਸ ਨਹੀਂ ਲਏ ਹੁੰਦੇ, ਤਾਂ ਉਹ ਨੱਬੇ ਨੱਬੇ ਪਰਸੈਂਟ ਭਾਲਦੇ ਬੱਚੇ ਤੋਂ।
ਹੂੰ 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 ਜੀ। ਹੂੰ ਹੂੰ
ਐਕਚੁਅਲੀ ਅਸੀਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਬੱਚੇ 'ਚ ਇਨਵੈਸਟ ਕਰ ਰਹੇ ਹੁੰਦੇ ਆ।
ਹੂੰ
ਉਹ ਇਨਵੈਸਟਮੈਂਟ ਅਸੀਂ ਅਗਾਂਹ Fd ਦੀ ਤਰ੍ਹਾਂ ਭਾਲਦੇ ਹਾਂ ਵੀ ਹੁਣ ਅਸੀਂ ਜਿੰਨੀ ਜ਼ਿਆਦਾ ਇਨਵੈਸਟਮੈਂਟ ਕਰਾਂਗੇ ਉਨਾ ਹੀ ਸਾਨੂੰ ਅੱਗੇ ਉਹਦਾ Fd ਦਾ ਵਿਆਜ ਮਿਲੂਗਾ ਸਾਨੂੰ।
ਜੀ।
ਬੈਟਰ ਹੈ ਹੁਣੇ ਇਨਵੈਸਟ ਕਰ ਲਓ ਤੁਸੀਂ।
ਹੂੰ
ਉਹਨੂੰ ਆਪਣੀ ਲਾਈਫ ਨੂੰ ਆਪਣੇ ਆਪ ਚੁਣਨ ਦਾ ਅਧਿਕਾਰ ਨਹੀਂ ਦੇ ਰਹੇ ਅਸੀਂ। ਰਿਲੈਕਸ ਹੋ ਕੇ ਵੀ ਜ਼ਰੂਰੀ ਨਹੀਂ ਹਰ ਇੱਕ ਬੱਚੇ ਨੇ ਡਾਕਟਰ ਹੀ ਬਣਨਾ, ਬੱਚੇ ਬਹੁਤ ਸਾਰੇ ਐਥਲੀਟ ਵੀ ਬਣ ਸਕਦੇ ਆ।
ਹੂੰ
ਜਿਹੜਾ ਬੱਚਾ ਪੜ੍ਹ ਨਹੀਂ ਰਿਹਾ ਉਹ ਬੱਚਾ ਸਵਿਮਰ ਵੀ ਬਣ ਸਕਦਾ, ਉਹ ਬੱਚਾ ਆਰਚਰੀ 'ਚ ਵੀ ਜਾ ਸਕਦਾ, ਉਹ ਬੱਚਾ ਫੁੱਟਬਾਲਰ ਵੀ ਬਣ ਸਕਦਾ, ਉਹ ਸਾਰਾ ਕੁਝ ਬਣ ਸਕਦਾ। ਪੰਜਾਬ ਦੇ ਵਿੱਚ ਇੱਕ ਵੀ ਜਿਹੜੇ ਸਪੋਰਟਸਮੈਨ ਹੈ ਕਬੱਡੀ ਤੋਂ ਸਿਵਾਏ ਬਹੁਤ, ਹਾਕੀ ਤੋਂ ਸਿਵਾਏ ਬਹੁਤ ਘੱਟ ਬੱਚੇ।
ਹੂੰ
ਔਰ ਕਿਹੜੇ ਬੱਚੇ ਨਿਕਲ ਰਹੇ ਹਾਕੀ ਦੇ ਵਿੱਚ? ਮੈਂ ਇੱਕ ਹਾਕੀ ਕੋਚ ਨੂੰ ਮਿਲਿਆ ਜਨਰਲੀ, ਉਹ ਕਹਿੰਦੇ ਮੇਰੇ ਕੋਲ ਪਿੰਡਾਂ ਦੇ ਬੱਚੇ ਜ਼ਿਆਦਾ ਨੇ ਹਾਕੀ ਦੇ ਵਿੱਚ, ਗਰੀਬ ਘਰਾਂ ਦੇ ਬੱਚੇ ਜ਼ਿਆਦਾ ਹਾਕੀ 'ਚ ਆ ਰਹੇ ਨੇ, ਰਾਈਟ?
ਹੂੰ ਹੂੰ
ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਸਰਕਾਰੀ ਸਕੂਲਾਂ ਵਾਲੇ ਬੱਚੇ। ਹਜੇ ਵੀ ਜਿਹੜੀਆਂ ਐਥਲੀਟਸ ਨੇ ਸਾਰੇ ਨੇ, ਤੁਸੀਂ ਇਹਨਾਂ ਦੀ ਇੰਟਰਵਿਊਜ਼ ਕਰੋਗੇ ਜਾ ਕੇ ਅੱਜ ਸ਼ਾਮ ਨੂੰ ਮੈਡੀਕਲ ਇੱਥੇ ਸਟੇਡੀਅਮ ਜਾ ਕੇ ਦੇਖਿਓ, ਐਥਲੀਟਸ ਵਿੱਚ ਮੈਕਸਿਮਮ ਬੱਚੇ ਪੂਰ ਗਰੀਬ ਘਰਾਂ ਦੇ ਬੱਚੇ ਨੇ।
ਜੀ।
ਉਹ ਅਲੱਗ ਸਮੱਸਿਆ ਨਾਲ ਜੂਝ ਰਹੇ ਨੇ, ਡਾਈਟ ਨਿਊਟ੍ਰੀਸ਼ਨ ਨਾਲ ਵੱਖਰੀ ਗੱਲ ਹੈ, ਬਟ ਉਹਨਾਂ ਨੇ ਇੱਕ ਵੇ ਆਊਟ ਹਜੇ ਵੀ ਵਿਚਾਰਿਆਂ ਨੇ ਰੱਖਿਆ ਹੋਇਆ ਹੈ। ਲੇਕਿਨ ਜਿਹੜੀ ਸਾਡੀ ਇਹ ਜਿਹੜੀ ਅਪਰ ਮਿਡਲ ਕਲਾਸ ਹੈ, ਇਹਨੂੰ ਪਤਾ ਨਹੀਂ ਕਿਸ ਚੀਜ਼ ਦੀ ਕਾਹਲੀ ਹੈ,
ਹੂੰ
ਹਨਾ, ਵੀ ਲੇਟ ਹੋ ਗਏ ਲੇਟ ਹੋ ਗਏ, ਅੱਗੇ ਵਰਲਡ ਕੱਪ ਰੱਖਿਆ ਪਿਆ ਜਿਹੜੇ ਚੱਕਿਆ ਨਹੀਂ ਜਾਣਾ ਸਾਡੇ ਤੋਂ ਜੇ ਇੱਕ ਸਾਲ ਲੇਟ ਹੋ ਜਾਵਾਂਗੇ ਤਾਂ। ਤੇ ਫਿਰ ਹੁਣ ਕਰਦੇ ਕੀ ਪਏ ਹੋ ਤੁਸੀਂ?
ਜੀ।
ਜੇ ਤੁਸੀਂ ਦੋ ਸਾਲ ਪਹਿਲਾਂ ਕਰ ਲਈ ਸੀ, ਤੁਸੀਂ ਬੀਐਡ ਕਰ ਲਈ ਸੀ ਦੋ ਸਾਲ ਪਹਿਲਾਂ, ਫਿਰ ਕੀ ਕਰ ਲਿਆ?
ਹੂੰ ਕੁਛ ਨਹੀਂ, ਬੇਰੁਜ਼ਗਾਰ ਫਿਰ ਉਹ ਵੀ।
ਤਾਂ ਫਿਰ ਜੇ ਰਿਲੈਕਸ ਹੋ ਕੇ ਚੱਲਦੇ ਤਾਂ ਹੋ ਸਕਦਾ ਸੀ ਹੈਲਥ ਤਾਂ ਠੀਕ ਰੱਖਦੇ।
ਹੂੰ ਹੂੰ
ਘੱਟੋ ਘੱਟ ਇਹ ਟਾਰਗੇਟ ਰੱਖੋ ਯਾਰ ਵੀ ਦਿਹਾੜੀ ਤੇ ਕਰ ਲਏ ਬੱਚਾ, ਜੇ ਸਾਡਾ ਕੁਝ ਬਣੂ ਨਹੀਂ ਤੇ ਦਿਹਾੜੀ ਤੇ ਕਰ ਲੇ, ਹਨਾ।
ਹੂੰ ਜੀ।
ਤੇ ਜਿਹੜਾ ਟਾਰਗੇਟ ਤੁਸੀਂ ਲੈ ਕੇ ਚੱਲੇ ਹੋ, ਉਹ ਜੇ ਉਹ 'ਚ ਸਫਲ ਹੋਵੇ ਤੁਸੀਂ, ਤੁਸੀਂ ਵੀ ਡਿਪਰੈਸ਼ਨ ਸ਼ਿਕਾਰ ਹੋ ਜਾਓਗੇ, ਬੱਚੇ ਨੂੰ ਵੀ ਡਿਪਰੈਸ ਕਰ ਦੋਗੇ।
ਹੂੰ ਜੀ।
So that's it.
ਅੱਛਾ, ਡਾਕਟਰ ਸਾਹਿਬ, ਇੱਕ ਹੋਰ ਸਵਾਲ।
ਹੂੰ ਹੂੰ
ਅੱਛਾ ਡਾਕਟਰ ਸਾਹਿਬ, ਇੱਕ ਆਪਾਂ ਜਦੋਂ ਖੇਡਾਂ ਬਾਰੇ ਗੱਲਬਾਤ ਕਰਦੇ ਹੈਗੇ ਆ ਤਾਂ ਦੋ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਹੈਗੀਆਂ। ਇੱਕ ਲੋਕ ਖੇਡਾਂ ਜਿਨ੍ਹਾਂ ਦੇ ਵਿੱਚ ਬੱਚੇ ਜਿਵੇਂ ਕੋਟਲਾ ਛਪਾਕੀ ਹੋ ਗਿਆ, ਚਾਹੇ ਗੁੱਲੀ ਡੰਡਾ ਹੋ ਗਿਆ, ਚਾਹੇ ਲੜਕੀਆਂ ਜਿਹੜੀਆਂ ਉਹ ਬਾਰਾਂ ਬੀਟੀ ਖੇਡਦੇ ਸੀਗੇ, ਇੱਕ ਡੀਟਿਆਂ ਵਾਲੇ ਖੇਡਾਂ ਸੀਗੀਆਂ, ਇਹ ਲੋਕ ਖੇਡਾਂ ਦੇ ਅੰਤਰਗਤ ਆਉਂਦੀਆਂ ਹੈਗੀਆਂ। ਇੱਕ ਜੋ ਆਪਾਂ ਸਪੋਰਟਸ ਦੀ ਗੱਲ ਕਰਦੇ ਹਾਂ, ਹਾਕੀ, ਜਿਨ੍ਹਾਂ ਦੇ ਵਿੱਚ ਸਟ੍ਰਿਕਟ ਰੂਲ ਹੁੰਦੇ ਹੈਗੇ ਆ।
ਪਰ ਅਜੋਕੇ ਸਮੇਂ ਦੇ ਵਿੱਚ ਲੋਕ ਖੇਡਾਂ ਜਿਹੜੀਆਂ ਉਹ ਖਤਮ ਹੋ ਗਈਆਂ। ਲੋਕ ਖੇਡਾਂ ਦਾ ਕਿੰਨੀ ਕੁ ਜ਼ਿਆਦਾ ਇੰਪੋਰਟੈਂਸ ਸੀਗੀ?
ਦੇਖੋ, ਖੇਡ ਖੇਡ ਮਤਲਬ ਖੇਡਣਾ ਰਿਲੈਕਸ ਹੋਣ ਵਾਸਤੇ ਖੇਡਣਾ, ਉਹਨੂੰ ਖੇਡ ਕਹਿੰਦੇ ਸੀ ਉਹ ਉਹ ਗੇਮਾਂ, ਲੋਕ ਖੇਡਾਂ ਜਿਹੜੀਆਂ ਉਹ ਪਲੇ ਕਰਦੀਆਂ ਸੀ ਰੋਲ।
ਜੀ, ਜੀ। ਹੂੰ
ਜਿਹੜਾ ਮੈਂ ਤੁਹਾਨੂੰ ਕਿਹਾ ਵੀ ਬੰਦਾ ਜਿਹੜਾ ਸਟ੍ਰੈਸ ਤਾਂ ਹੋ ਜਾਂਦਾ, ਉਹਨੂੰ ਰਿਲੈਕਸੇਸ਼ਨ ਵਾਸਤੇ ਇੱਕ ਰਿਸੋਰਸ ਚਾਹੀਦਾ, ਰਿਲੈਕਸ ਕਰਨ ਵਾਸਤੇ, ਡਿਸਚਾਰਜ ਕਰਨ ਵਾਸਤੇ।
ਹੂੰ ਹੂੰ
ਉਹ ਉਹਨੂੰ ਰਿਲੈਕਸ ਕਰਦੀਆਂ ਸੀ ਉਹ ਗੇਮਾਂ।
ਹੂੰ
ਸਕੂਲ ਦਾ ਕੰਮ ਕਰ ਲਿਆ, ਚਲੋ ਐਂ ਕਰ ਲਿਆ ਅਸੀਂ। ਜਿਹੜੀਆਂ ਇਹ ਸਪੋਰਟਸ, ਜਿਹੜੀਆਂ ਪ੍ਰੋਫੈਸ਼ਨਲ ਗੇਮਸ ਆ ਗਈਆਂ, ਇਹਦੇ ਵਿੱਚ ਥੋੜਾ ਜਿਹਾ ਬਿਜ਼ਨਸ ਹੋਣ ਕਰਕੇ, ਰਾਈਟ, ਕਿਉਂਕਿ ਇਹਦਾ ਵੀ ਟਾਰਗੇਟ ਮਨੀ ਹੋਣ ਕਰਕੇ ਥੋੜਾ ਸਟ੍ਰਿਕਟ ਰੂਲ 'ਚ ਤੁਸੀਂ ਖੇਡਦੇ ਹੋ, ਉਦੋਂ ਤੁਹਾਨੂੰ ਓਨਾ ਇੰਜੋਏ ਨਹੀਂ ਮਿਲਦਾ।
ਹੂੰ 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 ਹੂੰ
ਠੀਕ ਹੈ, ਦੋਨੇ ਹੀ ਜ਼ਰੂਰੀ ਹੁੰਦੀਆਂ।
ਹੂੰ
ਤੁਸੀਂ ਦਸਵੀਂ ਬਾਰ੍ਹਵੀਂ ਤੱਕ ਉਹ ਤੱਕ ਰੈਡੀ ਹੋ ਜਾਂਦੇ ਹੋ, ਤਾਂ ਉਹ ਹੁਣ ਬੜੇ ਹੁਣ ਬੜੇ ਸਟ੍ਰਿਕਟ ਰੂਲ 'ਚ ਨਿਕਲਣਾ ਪੈ ਰਿਹਾ ਕਿ ਜੇ ਬੱਚਾ ਅੰਡਰ ਚੌਦਾਂ ਸਿਲੈਕਟ ਨਹੀਂ ਹੋਇਆ ਤਾਂ ਗਿਆ।
ਜੀ ਜੀ।
ਉੱਥੇ ਵੀ ਬਹੁਤ ਵੱਡਾ ਪ੍ਰੈਸ਼ਰ ਆ ਰਿਹਾ, ਹਨਾ?
ਜੀ।
ਜੇ ਅੰਡਰ ਸੋਲਾਂ ਸਿਲੈਕਟ ਨਹੀਂ ਹੋਇਆ ਤਾਂ ਉਹਦਾ ਕਰੀਅਰ ਗਿਆ।
ਜੀ।
ਉਹ ਇੰਨਾ ਪ੍ਰੈਸ਼ਰ ਹੈ ਉਹਦੇ ਤੇ, ਹੱਦ ਤੋਂ ਜ਼ਿਆਦਾ।
ਹੂੰ
Age is important in the game, every game, ਹਨਾ?
ਹੂੰ ਜੀ।
ਵੀ ਤੁਸੀਂ ਇਹ ਬਣਾਤੀ ਵੀ ਇਸ ਇਸ ਏਜ ਲੰਘੀ ਤਾਂ ਉਹ ਬੱਚੇ ਨੇ ਸਿਲੈਕਟ ਨਹੀਂ ਹੋਣਾ ਸੀ, ਤਾਂ ਉਹ ਵੀ ਇੱਕ ਤਰ੍ਹਾਂ ਦਾ ਹੈਗਾ।
ਜੀ।
ਤਾਂ ਉਹਦੇ ਵਿੱਚ ਧੰਦਾ ਵੀ ਬਹੁਤ ਚੱਲ ਰਿਹਾ,
ਹੂੰ
ਹਨਾ? ਬੱਚਾ ਹੁੰਦਾ ਸੋਲਾਂ ਸਾਲ ਦਾ ਤੇ ਦਿਖਾਈ ਜਾਂਦੇ ਗਿਆਰਾਂ ਸਾਲ ਦਾ।
ਹੂੰ
ਉਹ ਜਿਹੜੇ ਪੈਸੇ ਵਾਲੇ ਆ, ਵੱਡੇ ਅਮੀਰ ਲੋਕ ਨੇ, ਉਹ ਆਪਦੇ ਸਰਟੀਫਿਕੇਟ ਚੇਂਜ ਕਰਾਈ ਜਾ ਰਹੇ ਨੇ, ਸਭ ਕੁਝ ਚੇਂਜ ਕਰਵਾਈ ਜਾ ਰਹੇ ਨੇ।
ਹੂੰ
ਠੀਕ ਹੈ, ਹੁਣ ਮੈਜੋਰਟੀ ਆਫ ਜਿਹੜੀ ਸਿਲੈਕਸ਼ਨ ਤੁਸੀਂ ਕਰਨ ਜਾਓਗੇ, ਤੁਸੀਂ ਤੇਰਾਂ ਸਾਲ ਅੰਡਰ ਅੰਡਰ ਚੌਦਾਂ, ਅੰਡਰ ਸੋਲਾਂ, ਤੁਹਾਨੂੰ ਅਠਾਰਾਂ ਅਠਾਰਾਂ ਸਾਲ ਦੇ ਬੰਦੇ ਮਿਲਣਗੇ ਉੱਥੇ।
ਹੂੰ
ਦੇਖਣ 'ਚ ਅਠਾਰਾਂ ਸਾਲ ਲੱਗਦੇ, ਉਹ ਕਾਗਜ਼ਾਂ ਉਮਰ ਚੌਦਾਂ ਸਾਲ ਹੈ ਉਹਨਾਂ ਦੀ, ਰਾਈਟ?
ਹੂੰ
ਤਾਂ ਇਹ ਇਸ ਇਸ ਪ੍ਰੈਸ਼ਰ ਦੇ ਵਿੱਚ ਜਿਹੜਾ ਹੈਗੇ ਆ, ਜਿਹੜੇ ਕੁਦਰਤੀ ਖੇਡਣ ਵਾਲੇ ਬੱਚੇ ਸੀ, ਜਿਹੜੇ ਰਿਲੈਕਸ ਵਿੱਚ ਖੇਡਣ ਵਾਲੇ ਬੱਚੇ ਸੀ, ਉਹ ਪਿੱਛੇ ਰਹਿ ਗਏ।
ਹੂੰ
ਇਹ ਸਾਰਾ ਤਾਂ ਸਿਸਟਮ ਦੇ ਵਿੱਚ ਸੀ ਨਾ, ਐਜੂਕੇਸ਼ਨ ਸਿਸਟਮ ਦਾ ਇੱਕ ਪਾਰਟ ਸੀ, ਸਪੋਰਟਸ ਸਿਸਟਮ ਵੀ ਉਹਦਾ ਪਾਰਟ ਸੀ, ਉਹਨੂੰ ਇਮਾਨਦਾਰੀ ਨਾਲ ਚਲਾਉਣਾ ਵੀ ਉਹਨਾਂ ਦਾ ਸੀ। ਪਰ ਜਦੋਂ ਕੋਈ ਵੀ ਗੇਮ ਕਾਰਪੋਰੇਟ ਦੇ ਹੱਥ 'ਚ ਆ ਜਾਂਦੀ ਹੈ, ਉਦੋਂ ਫਿਰ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ।
ਹੂੰ ਅੱਛਾ, ਲੋਕ ਖੇਡਾਂ ਉਹ ਕਾਰਪੋਰੇਟ ਦੇ ਹੱਥ 'ਚ ਨਹੀਂ ਸੀਗੀਆਂ, ਪਰ ਇਹ ਖੇਡਾਂ ਕਾਰਪੋਰੇਟ ਦੇ ਹੱਥ ਦੇ ਵਿੱਚ।
ਹਾਂ, ਹੱਥ 'ਚ ਹੈਗੀਆਂ ਤਾਂ ਕਰਕੇ ਇਹਨਾਂ ਨੂੰ ਅੱਗੇ ਜੀਵਿਤ ਰੱਖਿਆ ਉਹਨਾਂ ਨੇ।
ਹੂੰ
ਠੀਕ ਹੈ, ਜਿਹ 'ਚ ਬਿਜ਼ਨਸ ਨਹੀਂ ਆਉਣਾ, ਉਹ ਗੇਮ ਕਦੇ ਪ੍ਰਮੋਟ ਨਹੀਂ ਹੋਣੀ,
ਹੂੰ
ਰਾਈਟ? ਜਿਹੜੀ ਹਾਕੀ ਹੈ ਇੰਡੀਆ 'ਚ ਪ੍ਰਮੋਟ ਇਸ ਕਰਕੇ ਨਹੀਂ ਹੋ ਪਾ ਰਹੀ ਕਿਉਂਕਿ ਇਹ 'ਚ ਬਿਜ਼ਨਸ ਨਹੀਂ ਹੈਗਾ। ਤੁਹਾਨੂੰ ਟੀ ਵੀ ਦੇ ਵਿਚਾਲੇ ਐਡ ਨਹੀਂ ਮਿਲਦੀ, ਤੁਹਾਨੂੰ ਬਹੁਤ ਜ਼ਿਆਦਾ ਬਿਜ਼ਨਸ ਨਹੀਂ ਦੇ ਪਾ ਰਹੀ ਹੈ ਗੇਮ।
ਹੂੰ ਕ੍ਰਿਕਟ ਇਸੇ ਵਜ੍ਹਾ ਕਰਕੇ।
ਕ੍ਰਿਕਟ ਇਸ ਵਜ੍ਹਾ ਕਰਕੇ ਹਰ ਛੇ ਮਿੰਟ ਬਾਅਦ ਤੁਹਾਨੂੰ ਬਹੁਤ ਸਾਰੀਆਂ ਐਡਸ ਦਿਖਦੀਆਂ ਉੱਥੇ, ਦੇਖਣੀ ਪੈਂਦੀਆਂ ਤੁਹਾਨੂੰ, ਰਾਈਟ?
ਹੂੰ ਜੀ।
ਤਾਂ ਬਹੁਤ ਸਾਰੀਆਂ, ਇੱਕ ਐਡ ਦਾ ਇੱਕ ਪਾਰਟ ਹੈ, ਹੋਰ ਬਹੁਤ ਸਾਰੇ ਬ੍ਰਾਂਡਿੰਗ, ਸਭ ਕੁਝ ਚੀਜ਼ਾਂ।
ਹੂੰ ਹੁਣ ਤਾਂ ਸੱਟਾਬਾਜ਼ੀ ਵੀ ਬਹੁਤ ਹੁੰਦੀ।
ਤੋ ਸੱਟਾਬਾਜ਼ੀ ਚੱਲਣੀ, ਹੁਣ ਤਾਂ ਲੀਗਲ ਸੱਟਾਬਾਜ਼ੀ ਚੱਲਦੀ ਹੈ ਮੋਬਾਈਲਾਂ ਦੇ ਉੱਤੇ ਹਰ ਗੇਮ ਤੇ।
ਹੂੰ ਜੀ।
ਤਾਂ ਇਹ ਇਹ ਜਿਹੜਾ ਗੇਮ ਸੀ ਜਿਹੜਾ ਇਹ ਕਾਰਪੋਰੇਟ ਨੇ ਆਪਦੇ ਹੱਥਾਂ 'ਚ ਲੈ ਕੇ ਇੱਕ ਤਰ੍ਹਾਂ ਮੋਹਰਿਆਂ ਦੇ ਤੌਰ 'ਤੇ ਚਲਾਉਣ ਲੱਗ ਗਏ ਬੱਚਿਆਂ ਨੂੰ, ਹਨਾ?
ਹੂੰ
ਕਈ ਵਾਰੀ ਬੱਚੇ ਨੂੰ ਚਾਹੁੰਦੇ ਹੋਏ ਵੀ ਉਹ ਪਰਫੋਰਮ ਕਰਨਾ ਪੈਂਦਾ ਜਿਹੜਾ ਨਹੀਂ ਕਰਨਾ ਚਾਹੁੰਦਾ।
ਹੂੰ
ਤਾਂ ਉੱਥੇ ਉੱਥੋਂ ਦੀ ਉਹਨਾਂ ਦੀ ਮੈਂ ਚਾਹਾਂਗਾ ਕਿ ਕਿਸੇ ਅੱਛੇ ਸਪੋਰਟਸ ਪਰਸਨ ਤੋਂ ਤੁਸੀਂ ਜਿਹੜਾ ਰਿਟਾਇਰ ਹੋ ਕੇ ਆਇਆ ਹੋਵੇ, ਉਹਨਾਂ ਦੇ ਇੰਟਰਵਿਊ ਜ਼ਰੂਰ ਕਰਕੇ ਪੁੱਛੋ ਵੀ ਕਿੰਨਾ ਪ੍ਰੈਸ਼ਰ ਚੱਲ ਰਿਹਾ।
ਹੂੰ
ਪ੍ਰੈਸ਼ਰ ਉੱਥੇ ਵੀ ਉਨਾ ਹੀ ਚੱਲ ਰਿਹਾ, ਪਰ ਉਹ ਕੋਈ ਵੀ ਚੀਜ਼ ਜਦੋਂ ਕਾਰਪੋਰੇਟ ਹੱਥ 'ਚ ਆ ਜਾਂਦੀ, ਫਿਰ ਪ੍ਰੈਸ਼ਰ ਤਾਂ ਤੁਹਾਨੂੰ ਝੱਲਣਾ ਪਊਗਾ ਉਹਦਾ, ਰਾਈਟ?
ਹੂੰ
ਇਸ ਕਰਕੇ ਐਥਲੀਟ ਜਿਹੜਾ ਹੈਗਾ ਉਹ ਘੱਟ ਪ੍ਰੈਸ਼ਰ 'ਚ ਹੈਗਾ, ਕਿਉਂਕਿ ਕਾਰਪੋਰੇਟ ਹੱਥ 'ਚ ਨਹੀਂ ਹੈਗਾ ਜੀ।
ਜੀ ਹੂੰ ਹੂੰ
ਠੀਕ ਹੈ, ਉਹਦੀ ਕੋਈ ਇੰਪੋਰਟੈਂਸ ਵੀ ਨਹੀਂ। ਕੋਈ ਰਾਸ਼ਟਰੀ ਮੈਡਲ ਲਿਆ, ਕੁਛ ਲਿਆ, ਤਾਂ ਕਦੇ ਇੱਕ ਦਿਨ ਦੀ ਖਬਰ ਤੱਕ ਨਹੀਂ ਬਣਦੀ ਤੁਹਾਡੀ।
ਹੂੰ
ਤੇ ਇੱਥੇ ਜੇ ਕ੍ਰਿਕਟਰ ਕੋਈ ਸਿਲੈਕਟ ਵੀ ਹੋ ਜੇ ਤੇ ਸੈਲੀਬ੍ਰੇਸ਼ਨ ਤਾਂ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ। ਆਪਣੇ ਵਰਲਡ ਕੱਪ ਹਾਰ ਗਏ ਸੀਗੇ ਤੇ ਨਰਿੰਦਰ ਮੋਦੀ ਸਾਹਿਬ ਖੁਦ ਉਹਨਾਂ ਦੇ ਕੈਬਨ ਦੇ ਵਿੱਚ ਜਾ ਕੇ ਉਹਨਾਂ ਨੂੰ ਹੌਸਲਾ ਦੇਣ ਗਏ।
ਜਾਂ ਕੈਬਨ 'ਚ ਗਿਆ ਜਾਂ
ਦੂਜੇ ਪਾਸੇ ਹਾਕੀ ਵਾਲਿਆਂ ਦੀ ਉਹਨਾਂ ਨੇ ਬਾਤ ਵੀ ਨਹੀਂ ਪੁੱਛੀ।
ਤੇ ਜਿਹੜੇ ਜਾਂ ਇਸ ਕਰਕੇ ਇਹ ਕਾਫੀ ਲੰਬਾ ਵਿਸ਼ਾ, ਅਸੀਂ ਚਾਹਾਂਗੇ ਕਿ ਉਹ ਕਿਸੇ ਇੱਕ ਸਪੋਰਟਸ ਪਰਸਨ ਨੂੰ ਵੀ ਵਿੱਚ ਲੈ ਕੇ ਆਓ ਤੁਸੀਂ, ਉਹ ਉਹਦੇ ਉੱਤੇ ਪਰਫੈਕਟ ਰਹੇ ਉਹ ਰੱਖਣਗੇ।
ਹੂੰ ਜੀ ਜੀ।